ਸਭ ਤੋਂ ਪਹਿਲਾ ਸਕੂਲ ਹੈ ਬੱਚਿਆਂ ਦਾ, ਬੱਚਿਆਂ ਦੀ ਮਾਂ। ਜਦੋਂ ਰਾਤ ਨੂੰ ਬੱਚਾ ਸੌਣ ਲੱਗੇ ਤੇ ਮਾਂ ਦੱਸੇ ਬਾਬਾ ਬਿਧੀ ਚੰਦ ਦੀ ਸਾਖੀ, ਕਿਵੇਂ ਲਾਹੌਰ ਦੀ ਧਰਤੀ ਤੋਂ ਘੋੜੇ ਲਿਆਂਦੇ ਯੋਧੇ ਨੇ, ਭਾਈ ਤਾਰੂ ਸਿੰਘ ਦੀ ਸ਼ਹਾਦਤ ਕਿਵੇਂ ਹੋਈ। ਜਦੋਂ ਕੇਸਾਂ ਦੇ ਵਿੱਚ ਮਾਂ ਕੰਘਾ ਕਰੇ ਧੀ ਜਾਂ ਪੁੱਤ ਦੇ, ਤੇ ਭਾਈ ਮਨੀ ਸਿੰਘ ਦਾ ਇਤਿਹਾਸ ਦੱਸੇ, ਇਹਨਾਂ ਕੇਸਾਂ ਲਈ ਬੰਦ ਬੰਦ ਕਟਵਾਏ ਆ। ਜੇ ਮਾਵਾਂ ਆਪਣੇ ਫਰਜ਼ ਸਾਂਭ ਲੈਣ ਤਾਂ ਸਾਡੇ ਬੱਚਿਆਂ ਨੂੰ ਕੋਈ ਵਰਗਲਾ ਨਹੀਂ ਸਕਦਾ। ਹਾਂ, ਇਹ ਵੀ ਗੱਲ ਠੀਕ ਹੈ। ਕੱਲ੍ਹ ਮੈਂ ਤਰਨ ਤਾਰਨ ਸਾਹਿਬ ਸੀ, ਮੱਸਿਆ ਸੀ, ਪਰਕਰਮਾ ਦੇ ਵਿੱਚ ਇੱਕ ਮੈਨੂੰ ਮਾਂ ਮਿਲੀ ਰੋਂਦੀ ਹੋਈ, ਕਹਿੰਦੀ, ਸਿੰਘ ਸਾਹਿਬ, ਮੇਰਾ ਪੁੱਤ ਬੜਾ ਹੀ ਚੰਗਾ ਸੀ, ਰੱਬ ਵਾਲੇ ਪਾਸੇ ਵੀ ਲੱਗਾ ਸੀ, ਪਰ ਪਤਾ ਨਹੀਂ ਕੀ ਹੋਇਆ, ਉਹ ਨਸ਼ਿਆਂ ਵਾਲੇ ਪਾਸੇ ਤੁਰ ਪਿਆ। ਮਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ, ਮੇਰੇ ਪੁੱਤ ਦੀ ਅਰਦਾਸ ਕਰੋ। ਇਹੋ ਜਿਹੀਆਂ ਮਾਵਾਂ ਅੱਜ ਸਾਡੇ ਬਹੁਤ। ਤੇ ਮੈਂ ਸਾਰੀਆਂ ਮਾਵਾਂ ਲਈ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਦਾ, ਸਾਡੇ ਪੁੱਤ, ਸਾਡੇ ਬੱਚੇ ਜਿਨ੍ਹਾਂ ਨੂੰ ਜਾਣ ਬੁੱਝ ਕੇ ਨਸ਼ਿਆਂ ਵਾਲੇ ਪਾਸੇ ਲਿਜਾਇਆ ਜਾ ਰਿਹਾ ਹੈ, ਆ ਜਿਹੜਾ ਚਿੱਟਾ ਚੁੱਟਾ ਆ ਗਿਆ ਹੈ, ਸਾਡੇ ਬੱਚੇ ਧਰਮ ਵਾਲੇ ਪਾਸੇ ਆਉਣ। ਆਪਾਂ ਇੱਕ ਦੂਜੇ ਦੇ ਬੱਚੇ ਨੂੰ ਆਪਣਾ ਬੱਚਾ ਸਮਝੀਏ, ਗੁਰੂ ਘਰਾਂ ਦੇ ਵਿੱਚ ਬੱਚਿਆਂ ਨੂੰ ਰਿਹਾਈਏ, ਫੌਜਾਂ ਦੇ ਨੇੜੇ ਬਹਾਲੀਏ। ਆਪਸੀ ਮਤਭੇਦ, ਮੈਨੂੰ ਮਾਫ ਕਰਿਓ, ਯੂਕੇ ਦੇ ਵਿੱਚ ਇੱਕ ਮਸਲਾ ਹੈ। ਉਹ ਸਿੱਖ, ਚਲੋ ਸਾਡੇ ਆਪਸੀ ਮਤਭੇਦ ਹੋ ਸਕਦੇ, ਕੋਈ ਵੱਡੀ ਗੱਲ ਨਹੀਂ। ਕਿਸੇ ਐਸੇ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਸਨ, ਸਿੰਘਾਂ ਨੇ ਉਸ ਸਥਾਨ ਤੋਂ ਗੁਰਦੁਆਰਾ ਸਾਹਿਬ ਲਿਆਂਦੇ। ਉਹ ਜਿਹੜੇ ਅਨਮਤ ਵਾਲੇ ਆ, ਉਹਨਾਂ ਨੇ ਕੋਰਟ 'ਚ ਕੇਸ ਕੀਤਾ ਹੈ, ਅੱਜ ਤਰੀਕ ਆ ਉਹਦੇ ਫੈਸਲੇ ਦੀ, ਵੀ ਗੁਰੂ ਗ੍ਰੰਥ ਸਾਹਿਬ ਸਾਡੀ ਪ੍ਰਾਪਰਟੀ ਹੈ, ਇਹ ਨਹੀਂ ਚੁੱਕ ਸਕਦੇ। ਤੇ ਉਹਦੇ ਖਿਲਾਫ ਇੱਥੋਂ ਹੀ ਸਾਡੇ ਪਹਿਲਾਂ, ਕਿਉਂਕਿ ਉਹਨਾਂ ਨੇ ਕੁਝ ਊਣਤਾਈਆਂ ਰੱਖੀਆਂ ਸੀ ਸਿੰਘਾਂ ਨੇ, ਤਾਂ ਉਹਨਾਂ ਦੇ ਖਿਲਾਫ ਕੋਈ ਫੈਸਲਾ ਹੋਇਆ। ਪਰ ਜਦੋਂ ਗੱਲ ਗੁਰੂ ਗ੍ਰੰਥ ਸਾਹਿਬ ਦੀ ਆਈ, ਜਦੋਂ ਕੋਈ ਦੂਜਾ ਕਹੇ ਕਿ ਗੁਰੂ ਗ੍ਰੰਥ ਸਾਹਿਬ ਸਾਡੀ ਪ੍ਰਾਪਰਟੀ ਹੈ, ਇਸ ਮਸਲੇ ਦੇ ਉੱਤੇ ਅਸੀਂ ਮਤਭੇਦ ਭੁਲਾਵਾਂਗੇ ਤੇ ਹਰ ਉਸ ਆਪਣੇ ਸਿੰਘ ਦੇ ਨਾਲ ਖੜਾਂਗੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਦੀ ਲੜਾਈ ਲੜਦੇ।
ਭਾਵੇਂ ਕਿ ਕਈਆਂ ਨੇ ਉਹਨੂੰ ਹੋਰ ਤਰੀਕੇ ਨਾਲ ਲਿਆ, ਇੱਥੇ ਦਲ ਪੰਥ ਬੈਠੇ ਆ ਔਰ ਜਥੇਦਾਰ ਜਥੇ ਨਾਲ ਹੈ, ਇਹੀ ਜਥਾ ਵਾ ਸਾਡਾ ਸਾਰਿਆਂ ਦਾ। ਆਪਾਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ, ਅਦਬ, ਇਹਨੂੰ ਕਾਇਮ ਰੱਖਣਾ ਵਾ। ਗੁਰੂ ਗ੍ਰੰਥ ਸਾਹਿਬ ਵਾ ਤੇ ਅਸੀਂ ਆ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡੀ ਕੋਈ ਹੋਂਦ ਨਹੀਂ ਹੈ। ਗੁਰੂ ਦੀ ਬਾਣੀ ਦੇ ਲੜ ਲੱਗਣਾ ਹੈ। ਜ਼ਿਆਦਾ ਤੋਂ ਜ਼ਿਆਦਾ ਪਾਠ ਗੁਰੂ ਗ੍ਰੰਥ ਸਾਹਿਬ ਦੇ, ਦਸ਼ਮੇਸ਼ ਪਾਤਸ਼ਾਹ ਦੀ ਬਾਣੀ ਦੇ। ਅਸੀਂ ਬਾਣੀ ਤੇ ਭਰੋਸਾ ਰੱਖਣਾ ਹੈ, ਬਾਣੀ ਦੇ ਲੜ ਲੱਗਣਾ ਹੈ, ਆਪਸੀ ਵਖਰੇਵੇਂ ਘਟਾਉਣੇ।